ਸਾਡੇ ਹਲਕੇ ਦਾ ਨਸ਼ਾ ਵਿਕਦਾ, SSP ਵੇਚਦਾ, ਉਹ ਅਪੁਆਇੰਟੀ ਹੈਗਾ ਰਾਘਵ ਚੱਢੇ ਦਾ, ਕਿ ਉਹਨੇ ਲਵਾਇਆ ਇੱਥੇ ਤੇ ਉਹਦਾ ਨਸ਼ਾ ਵਿਕਦਾ ਇੱਥੇ।
ਪੰਜਾਬ 'ਚ ਨਸ਼ਾ ਵਿਕਦਾ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਵਿਕਦਾ।
ਕੋਈ ਰੌਲਾ ਹੀ ਨਹੀਂ ਕੋਈ, ਇਹ ਹੋ ਹੀ ਨਹੀਂ ਸਕਦਾ ਕਿ ਇੱਕ ਸਰਕਾਰ ਦੀ, ਪੁਲਿਸ ਦੀ ਜਾਂ ਉੱਚ ਅਧਿਕਾਰੀ ਦੀ ਸ਼ਮੂਲੀਅਤ ਨਾ ਹੋਵੇ। ਬਹੁਤ ਸਾਰੇ ਮੈਂ MLA ਨੂੰ ਜਾਣਦਾ ਜਿਹੜੇ ਇਸ ਧੰਦੇ ਵਿੱਚ ਹੈਗੇ ਆ। ਅੱਧੀ ਸੂਈ ਅੰਦਰ ਤੇ ਅੱਧੀ ਸੂਈ ਬਾਹਰ ਬੰਦਾ ਲੁੜਕ ਗਿਆ, ਉਹ ਫੈਂਟਾਨਿਲ ਦੇ ਕੇਸ ਹੈ ਸਾਰੇ। ਤੇ ਉਹਦੇ ਇੱਕ ਸਬਸਟੀਟਿਊਟ ਦੇ ਤੌਰ ਤੇ ਹਾਇਰ ਐਂਡ ਹਾਇਰ ਫਾਰਮ ਆਈ ਜਾਂਦੀ ਹੈਗੀ ਹੈ। ਮੈਡੀਕਲ ਤੋਂ ਕੈਮੀਕਲ, ਮੈਡੀਕਲ ਤੋਂ ਸਿੰਥੈਟਿਕ, ਸਿੰਥੈਟਿਕ ਤੋਂ ਕੈਮੀਕਲ। ਪਹਿਲਾ ਪੁਲਿਸ ਅਫਸਰ ਫੜੀ ਸੀ Amandeep ਕੌਰ, ਉਹਦਾ ਘਰ ਢਾਇਆ?
Amandeep ਕੌਰ।
ਦੱਸਿਓ ਮੈਨੂੰ। ਜੋ ਜਿਹੜੇ ਉਹਨਾਂ ਨਾਲ, ਜਿਹੜੇ ਵੀਡੀਓ ਚੋਂ ਜਿਹੜਾ ਪੁਲਿਸ ਅਫਸਰ ਨਾਂ ਆ ਰਹੇ ਹੈਗੇ ਆ, ਕੀ ਉਹਨਾਂ ਦੇ ਘਰ ਢਾਏ?
ਡਾਕਟਰ ਸਾਹਿਬ, ਪਹਿਲਾਂ ਤੁਸੀਂ ਕਹਿ ਕੇ
ਗਵਰਨਮੈਂਟ ਸਿਲੈਕਟਿਵ ਹੈਗੀ ਹੈ, ਗਵਰਨਮੈਂਟ ਸਿਲੈਕਟਿਵ ਹੈ। ਜਿਹਦੇ ਬੰਦਾ ਕੋਈ ਬਾਲੀ ਵਾਰਸ ਨਹੀਂ ਹੈ, ਉਹਦਾ ਘਰ ਢਾਹ ਰਹੀ ਹੈ, ਔਰ ਜਿਹੜਾ ਤਕੜਾ ਹੈਗਾ ਹੈ, ਇਨਫਲੂਐਂਸ਼ੀਅਲ ਹੈਗਾ, ਸਰਕਾਰ ਦੇ ਦੁਬਾਰੇ ਪੁੱਛ ਗਿੱਛ ਹੈਗੀ, ਉਹਦਾ ਘਰ ਨਹੀਂ ਢਾਹ ਰਹੀ।
ਡਾਕਟਰ ਸਾਹਿਬ, ਮਾਨ ਸਾਹਿਬ ਅਕਸਰ ਕਹਿੰਦੇ ਹੁੰਦੇ ਸੀ ਕੰਪੇਨਾਂ ਦੇ ਵਿੱਚ ਕਿ ਸਰਕਾਰਾਂ ਨਸ਼ਾ ਵਿਕਾਉਂਦੀਆਂ ਨੇ, ਸਰਕਾਰਾਂ ਦੇ ਹੱਥੀਂ ਨਸ਼ਾ ਵਿਕਦਾ। ਕਿੱਥੇ ਆ ਉਹ ਫੈਕਟਰੀਆਂ? ਬਾਹਰੇ ਨਹੀਂ ਹੈਗੀਆਂ, ਉਹ ਪੰਜਾਬ 'ਚ ਫੈਕਟਰੀਆਂ ਨੇ। ਅੱਜ ਮਾਨ ਸਾਹਿਬ ਨੂੰ ਤੁਹਾਨੂੰ ਲੱਗਦਾ ਵੀ ਉਹ ਫੈਕਟਰੀਆਂ ਨਜ਼ਰ ਆਉਣੋਂ ਹਟ ਗਈਆਂ ਨੇ?
ਬਿਲਕੁਲ ਹਟ ਗਈਆਂ। ਇੱਥੋਂ ਤੱਕ ਕਿ ਇਹਨਾਂ ਦੇ ਇੱਕ MLA ਹੈਗੇ ਆ, ਕਾਫੀ ਵੋਕਲ ਹੈਗੇ ਆ ਅੰਮ੍ਰਿਤਸਰ ਤੋਂ, ਕੁੰਵਰ ਵਿਜੇ ਪ੍ਰਤਾਪ ਸਿੰਘ।
ਕੁੰਵਰ ਵਿਜੇ ਪ੍ਰਤਾਪ।
ਉਹਨਾਂ ਨੇ ਇੱਕ ਸਾਲ ਪਹਿਲਾਂ ਇੱਕ ਰੇਡੀਓ ਟੀਵੀ ਇੰਟਰਵਿਊ ਸਪੈਸੀਫਿਕਲੀ ਕਿਹਾ ਕਿ ਸਾਡੇ ਹਲਕੇ ਦਾ ਨਸ਼ਾ ਵਿਕਦਾ, ਫਲਾਨਾ SSP ਵੇਚਦਾ, ਉਹ ਅਪੁਆਇੰਟੀ ਹੈਗਾ ਰਾਘਵ ਚੱਢੇ ਦਾ, ਕਿ ਉਹਨੇ ਲਵਾਇਆ ਇੱਥੇ ਤੇ ਉਹਦਾ ਨਸ਼ਾ ਵਿਕਦਾ ਇੱਥੇ। ਸੋ ਇੰਨਾ ਉਹਨੂੰ ਸਵਾਲ ਖੜਾ ਕਰਨ, ਫੜ ਫੜ ਕੇ ਬਿਠਾਣ ਤੇ ਦਿਖਾ ਕੇ ਦਿਖਾ ਕਿਹੜੇ ਕਿੱਥੇ, ਪਰ ਉਧਰ ਤੁਰਦੀ ਨਹੀਂ ਸਰਕਾਰ, ਉਹਨੂੰ ਉਲਟਾ ਉਹਨੂੰ ਖੁੱਡੇ ਲਾਈਨ ਲਾਇਆ ਹੋਇਆ।
ਯਾਨੀ ਕਿ ਇਹ ਮੰਨ ਲਿਆ ਜਾਵੇ ਵੀ ਅੱਜ ਵੀ ਸਰਕਾਰ, ਜੇ ਪੰਜਾਬ 'ਚ ਨਸ਼ਾ ਵਿਕਦਾ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਵਿਕਦਾ।
ਕੋਈ ਰੌਲਾ ਹੀ ਨਹੀਂ ਕੋਈ, ਇਹ ਹੋ ਹੀ ਨਹੀਂ ਸਕਦਾ ਕਿ ਇੱਕ ਸਰਕਾਰ ਦੀ, ਪੁਲਿਸ ਦੀ ਜਾਂ ਉੱਚ ਅਧਿਕਾਰੀ ਦੀ ਸ਼ਮੂਲੀਅਤ ਨਾ ਹੋਵੇ। ਮਾਫੀਆ ਸਾਰਾ ਮਿਲ ਮਿਲਾ ਕੇ ਮਾਫੀਆ ਬਣਦਾ ਹੈਗਾ। ਮੈਨੂੰ ਇੰਨਾ ਪਤਾ ਕਿ ਬਹੁਤ ਸਾਰੇ ਮੈਂ MLA ਨੂੰ ਜਾਣਦਾ ਜਿਹੜੇ ਇਸ ਧੰਦੇ ਵਿੱਚ ਹੈਗੇ ਆ।
ਡਾਕਟਰ ਸਾਹਿਬ, ਤੁਸੀਂ ਮੈਡੀਕਲ ਲਾਈਨ ਦੇ ਨਾਲ ਸੰਬੰਧਿਤ ਹੋ। ਜਿਹੜਾ ਚਿੱਟਾ ਹੈਗਾ, ਸਿੰਥੈਟਿਕ ਨਸ਼ਾ ਕਿਹਾ ਜਾਂਦਾ ਕਿ ਕੈਮੀਕਲਾਂ ਤੋਂ ਤਿਆਰ ਹੁੰਦਾ, ਤੇ ਜਿਹੜੀਆਂ ਮੈਡੀਸਨ ਫੈਕਟਰੀਆਂ ਹਿਮਾਚਲ 'ਚ ਨੇ ਜਾਂ ਕੁਝ ਪੰਜਾਬ ਦੇ ਅੰਦਰ ਵੀ ਨੇਗੀਆਂ ਮੈਡੀਕਲ ਫੈਕਟਰੀਆਂ ਵੀ, ਇਹਨਾਂ ਦੇ ਵਿੱਚੋਂ ਕੈਮੀਕਲ ਬਾਹਰ ਆਉਂਦਾ ਤੇ ਉਸ ਕੈਮੀਕਲ ਦਾ ਨਸ਼ਾ ਤਿਆਰ ਹੁੰਦਾ।
ਦੇਖੋ, ਇਹ ਨਾ ਇੱਕ ਚੇਨ ਹੈਗੀ ਹੈ ਇਹ ਸਿੰਪਲ। ਪਹਿਲਾਂ ਪਹਿਲਾਂ ਮੈਡੀਕਲ ਨਸ਼ੇ ਆਏ ਪੰਜਾਬ 'ਚ, ਫਿਰ ਸਿੰਥੈਟਿਕ ਆਏ, ਫਿਰ ਕੈਮੀਕਲ ਆਏ। ਕੈਮੀਕਲ ਨਸ਼ਾ ਜਿਉਂ-ਜਿਉਂ ਦੂਜਾ ਨਸ਼ਾ ਮਹਿੰਗਾ ਹੁੰਦਾ ਗਿਆ, ਪਹੁੰਚ ਤੋਂ ਬਾਹਰ ਹੁੰਦਾ ਗਿਆ, ਉਵੇਂ ਫਿਰ ਜਿਵੇਂ ਹੁਣ ਜਿਹਦੀ ਅਮਰੀਕਾ ਨੇ ਸਖਤੀ ਕੀਤੀ ਹੈਗੀ ਹੈ, ਫੈਂਟਾਨਿਲ ਹੈ, ਜਿਹੜਾ ਹਾਥੀਆਂ ਹਾਥੀਆਂ ਨੂੰ ਬੇਹੋਸ਼ ਕਰਨ ਵਾਸਤੇ ਠੀਕ ਐ ਸਿਰਿੰਜ ਮਾਰਦੇ, ਮਤਲਬ ਗਨ ਨਾਲ, ਤੇ ਉਹ ਹਾਥੀ ਜਿਹੜਾ ਪਾਗਲ ਹੋ ਜਾਵੇ, ਉਹ ਬੇਹੋਸ਼ ਹੋ ਜਾਂਦਾ ਹੈਗਾ।
ਫੈਂਟਾਨਿਲ ਅਫੀਮ ਦੇ ਵਿੱਚ ਪਾਇਆ ਜਾਂਦਾ ਅਕਸਰ ਬੇਹੋਸ਼ ਹੋ ਜਾਂਦਾ।
ਹੁਣ ਪੰਜਾਬ ਜਿਹੜੀ ਹੈ ਨਾ, ਅੱਧੀ ਸੂਈ ਅੰਦਰ ਤੇ ਅੱਧੀ ਸੂਈ ਬਾਹਰ ਬੰਦਾ ਲੁੜਕ ਗਿਆ, ਉਹ ਫੈਂਟਾਨਿਲ ਦੇ ਕੇਸ ਹੈ ਸਾਰੇ। ਤੇ ਉਹਦੇ ਇੱਕ ਸਬਸਟੀਟਿਊਟ ਦੇ ਤੌਰ ਤੇ ਹਾਇਰ ਐਂਡ ਹਾਇਰ ਫਾਰਮ ਆਈ ਜਾਂਦੀ ਹੈਗੀ ਹੈ, ਮੈਡੀਕਲ ਤੋਂ ਕੈਮੀਕਲ, ਮੈਡੀਕਲ ਤੋਂ ਸਿੰਥੈਟਿਕ, ਸਿੰਥੈਟਿਕ ਤੋਂ ਕੈਮੀਕਲ। ਸੋ ਇਹਦਾ ਕੋਈ ਅੰਤ ਨਹੀਂ ਹੈਗਾ ਹੈ। ਔਰ ਆਪਾਂ ਦੇਖ ਰਹੇ ਹਾਂ ਪੰਜਾਬ 'ਚ, ਹੁਣ ਮੈਂ ਪਿਛਲੇ ਹਫਤੇ ਇੱਕ ਦਿਨ 'ਚ ਤਿੰਨ ਖਬਰਾਂ ਸੀਗੀਆਂ ਨਸ਼ੇ ਨਾਲ ਮੌਤਾਂ ਦੀਆਂ, ਔਰ ਵਿਜ਼ੂਅਲ ਸੀ ਨਾਲ ਨਾਲ ਬੰਦੇ ਮਰਦੇ ਦਿਖਾਏ ਸੀ, ਆ ਮਰ ਰਿਹਾ ਬੰਦਾ। ਤੁਸੀਂ ਸ਼ਾਇਦ ਪੜ੍ਹੀ ਹੋਵੇ ਤੇ ਮੈਨੂੰ ਨਹੀਂ ਪਤਾ ਤੁਹਾਡੀ ਨੌਲੇਜ ਹੈ ਕਿ ਮੈਂ ਦੇਖਿਆ, ਮੈਂ ਤੁਹਾਨੂੰ ਕਟਿੰਗ ਦੇ ਸਕਦਾ ਜੇ ਬਾਅਦ ਚ ਆਪਾਂ ਗੱਲ ਕਰਨੀ ਹੋਵੇ।